ਆਹ ਤਾਂ ਹੈਗਾ ਸਾਡਾ ਯੂਟਰਸ, ਇਹ ਤਾਂ ਹੈਗੀ ਬੱਚੇਦਾਨੀ, ਤੇ ਆਹ ਸਾਈਡਾਂ ਵਾਲੀਆਂ ਇਸ ਕੀ ਹੋ ਗਿਆ ਸਾਰਾ ਲਫਾਫਾ। ਆਹ ਲਫਾਫਾ ਜਿਹਦੇ ਵਿੱਚ ਬੱਚੇ ਨੇ ਰਹਿਣਾ, ਆਹ ਬੱਚੇਦਾਨੀ, ਆਹ ਬੱਚੇਦਾਨੀ ਦੀ ਪਰਤ ਜਿਹਨੂੰ ਮੈਂ ਹੁਣੇ ਹੱਥ ਲਾਇਆ, ਠੀਕ ਹੈ ਸਰ। ਹੁਣ ਆਪਾਂ ਇਹਦੇ ਵਿੱਚ ਆਹ ਪਾ ਰਹੇ ਹੈਗੇ ਆ, ਕੀ ਹੈਗਾ ਜਾਇਗੋਟ ਸਰ, ਜਿਹੜਾ ਆਈਵੀਐਫ ਵੇਲੇ ਬੱਚਾ ਰੱਖਦੇ ਆ ਨਾ ਸਰ, ਆ ਮੈਂ ਇਹਦੇ ਚ ਪਾ ਰਹੀ ਹਾਂ। ਹੁਣ ਤੁਸੀਂ ਦੇਖੋ ਇਹਦਾ ਕੀ ਫੰਕਸ਼ਨ ਹੈ। ਹਾਂ ਸਰ, ਹੁਣ ਇਹ ਦੇਖੋ ਥੋੜੇ ਟਾਈਮ ਬਾਅਦ
ਇਹ ਤਾਂ ਨਿਕਲ ਗਿਆ ਜੀ।
ਨਿਕਲ ਗਿਆ ਨਾ ਸਰ। ਹੁਣ ਮੈਂ ਇਹ ਰੱਖ ਰਹੀ ਹਾਂ ਵੀ ਮੇਰੇ ਕੋਲ ਐਗ ਤਾਂ ਵਧੀਆ, ਆ ਅੰਡਾ ਬਹੁਤ ਵਧੀਆ ਸਰ।
ਠੀਕ ਹੈ,
ਆ ਲਓ ਜੀ, ਹੁਣ ਅਸੀਂ ਇਹਦੇ 'ਚ ਇਹਨੂੰ ਪਾ ਰਹੇ ਹੈਗੇ ਆ।
ਇਹ ਵੀ ਨਿਕਲ ਆਇਆ ਜੀ।
ਕਿਉਂ ਨਿਕਲਿਆ? ਕਿਉਂਕਿ ਆ ਜਿਹੜੀ ਬੱਚੇਦਾਨੀ ਦੀ ਲਾਈਨਿੰਗ ਆ ਜਿਹਦੇ 'ਚ ਬੱਚੇ ਨੇ ਤੇ ਜਾਇਗੋਟ ਨੇ ਰਹਿਣਾ, ਇਹ ਕਿੰਨੇ ਐਮਐਮ ਹੈ?
ਜੀ
ਇਹ ਵੀ ਕਮਜ਼ੋਰ ਹੈ। ਕਿੰਨੀ ਆ ਇਹ? ਜਾਂ ਤਾਂ ਚਾਰ ਪੁਆਇੰਟ ਪੰਜ ਤੇ ਜਾਂ ਇਹ ਹੈਗੀ ਹੈ ਇੱਕ ਪੁਆਇੰਟ ਤਿੰਨ। ਹੁਣ ਇਹ ਰੱਖ ਲਓ ਸਰ, ਠੀਕ ਹੈ।
ਜੀ,
ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਨਿਕਲਿਆ ਸਰ? ਅੱਜ ਚੱਕ ਕੇ ਪੇਸ਼ੈਂਟ ਨੂੰ, ਮੇਰੇ ਦਰਸ਼ਕਾਂ ਨੂੰ ਦਿਖਾ ਦਿਓ, ਨਿਕਲਿਆ?
ਨਹੀਂ ਨਿਕਲਿਆ।
ਰਹਿ ਗਿਆ। ਹੁਣ ਇਹ ਅੰਡੇ 'ਚ ਵੀ ਦਮ ਸੀਗਾ ਤੇ ਇਹ ਜਿਹੜੀ ਪਰਤ ਹੈਗੀ ਯੂਟਰਸ ਦੀ ਲਾਈਨਿੰਗ, ਇਹ ਕਿੰਨੀ ਆ ਸਰ? ਇਹ ਹੈਗੀ ਹੈ ਸੱਤ ਪੁਆਇੰਟ ਦੋ ਤੋਂ ਉੱਪਰ।
ਇਹਦਾ ਮਤਲਬ ਸਾਡੀ ਭੈਣ ਠੀਕ ਕਹਿ ਰਹੀ ਸੀ ਜਿਹੜੀ ਤੁਹਾਡੇ ਕੋਲ ਬੈਠੀ ਸੀ, ਉਹ ਕਹਿੰਦੀ ਸੀ ਮੇਰਾ ਤੇਰਾਂ ਵਾਰ ਆਈਵੀਐਫ ਹੋ ਗਿਆ ਤੇ ਮੇਰੀ ਯੂਟਰਸ ਖਰਾਬ ਕਰਤੀ ਡਾਕਟਰਾਂ ਨੇ।
ਕਿਉਂਕਿ ਡਾਕਟਰਸ ਨੂੰ ਪਤਾ ਹੈ ਵੀ ਛੇ ਪੁਆਇੰਟ ਪੰਜ ਹੈ ਤਾਂ ਇਹਨੇ ਰਹਿਣਾ ਤਾਂ ਹੈ ਨਹੀਂ, ਪਰ ਡਾਕਟਰਾਂ ਨੂੰ ਕੀ ਚਾਹੀਦਾ ਹੁੰਦਾ ਸਰ?
ਇੱਕ ਪਾਸੇ ਕੁਦਰਤੀ ਆਈਵੀਐਫ ਤੇ ਇੱਕ ਪਾਸੇ ਬਨਾਵਟੀ ਗਰਭ ਧਾਰਨਾ, ਇਸ ਦੇ ਵਿੱਚ ਜ਼ਮੀਨ ਆਸਮਾਨ ਜਿੰਨਾ ਫਰਕ ਹੁੰਦਾ। ਤੇ ਜਿਹੜੇ ਲੋਕ ਅੱਜ ਬਨਾਵਟੀ ਆਈਵੀਐਫ ਬਾਬਤ ਸੋਚ ਰਹੇ ਨੇ, ਤਾਂ ਅੱਜ ਇਹ ਵੀਡੀਓ ਅਸੀਂ ਉਹਨਾਂ ਵਾਸਤੇ ਬਣਾ ਰਹੇ ਹਾਂ। ਇੱਕ ਮਿੰਟ ਲਈ ਆਪਣੀ ਸੋਚ ਦੇ ਜਿਹੜੇ ਘੋੜੇ ਨੇ ਉਹਨਾਂ ਨੂੰ ਦੌੜਾਉਣਾ ਬੰਦ ਕਰਕੇ ਇਸ ਵੀਡੀਓ ਨੂੰ ਜ਼ਰੂਰ ਦੇਖੋ।
ਆਪਾਂ ਬੱਚੇਦਾਨੀ ਦੀ ਲਾਈਨਿੰਗ ਦੀ ਗੱਲ ਕਰ ਰਹੇ ਹਾਂ ਅੱਜ, ਐਂਡੋਮੈਟਰੀਅਮ ਦੀ। ਹੁਣ ਇਹ ਐਂਡੋਮੈਟਰੀਅਮ ਹੈਗੀ ਹੈ ਮੇਰੇ ਕੋਲ, ਠੀਕ ਹੈ, ਉਹਨਾਂ ਦੀ ਪਤਲੀ ਵੀ ਹੈਗੀ ਹੈ, ਠੀਕ ਹੈ। ਔਰ ਹੁਣ ਉਹਨਾਂ ਨੂੰ ਜਿਹੜਾ ਆਈਵੀਐਫ ਦੇ ਵਿੱਚ ਪਿਲਸ ਦਿੰਦੇ ਆ, ਪਿਲਸ ਦੇ ਨਾਲ ਕਿੰਨੀ ਹੋ ਜਾਂਦੀ ਹੈ ਜੀ? ਆਹ ਆ ਹੋ ਗਈ। ਜਦੋਂ ਪਿਲ ਦਾ ਅਸਰ ਖਤਮ ਹੋ ਗਿਆ ਹੈ ਨਾ, ਉਸ ਤੋਂ ਬਾਅਦ ਆ ਲਓ ਜੀ, ਆ ਸੇਮ ਸ਼ੇਪ ਤੇ ਇਹਦੀ ਮੋਰਫੋਲੋਜੀ ਉੱਥੇ ਆ ਗਈ ਨਾ ਸਰ,
ਕਨਸੀਵ ਹੋਣ ਤੋਂ ਬਾਅਦ ਜਿਹੜਾ ਟੈਕਨੋਲੋਜੀ ਦੇ ਜ਼ਰੀਏ ਕਨਸੀਵ ਕਰਦੇ ਆ, ਉਹ ਵੀ ਡਿੱਗ ਜਾਂਦਾ ਬੱਚਾ।
ਮਿਸਕੈਰੇਜ ਹੋ ਜਾਂਦਾ। ਡਾਕਟਰ ਨੂੰ ਸਵਾਲ ਪੁੱਛਣ ਵੀ ਸਾਡੀ ਐਂਡੋਮੈਟਰੀਅਮ ਇੰਨੀ ਹੈਗੀ ਹੈ ਤਾਂ ਸਰ ਇਹਦੇ 'ਚ ਤੁਸੀਂ ਕਿਵੇਂ ਰੱਖੋਗੇ, ਕੋਈ ਤਾਂ ਕਾਮਯਾਬ ਹੋਣਾ ਨਹੀਂ।
ਉਹ ਤਾਂ ਕਹਿੰਦਾ ਜੀ ਗਰੰਟੀ ਕੋਈ ਨਹੀਂ, ਤਾਂ ਪਹਿਲਾਂ ਹੀ ਲਿਖ ਕੇ ਲੈਂਦੇ ਨੇ।
ਸਪੈਸ਼ਲ ਅਸੀਂ ਗੱਲ ਕਰ ਰਹੇ ਹਾਂ ਐਂਡੋਮੈਟਰੀਅਮ ਵਾਸਤੇ ਸਰ। ਉਹਨਾਂ ਨੇ ਮੰਤਰ ਬਣਾ ਲੈਣੇ ਆਹ ਚਿੱਟੀ ਚਟਨੀ, ਇਹ ਚਟਨੀ ਉਹਨਾਂ ਨੇ ਪੱਕੀ ਲੈਣੀ ਸ਼ੁਰੂ ਕਰ ਦੇਣੀ ਹੈ ਐਂਡੋਮੈਟਰੀਅਮ ਨੂੰ ਵਧਾਉਣ ਵਾਸਤੇ।
ਉਹਨਾਂ ਦਾ ਹੱਲ ਕਿਵੇਂ ਕਰਦੇ ਹੋ ਜਿਹੜੇ ਕਹਿੰਦੇ ਨੇ ਸਾਡੇ ਕੋਲ ਆਹ ਸਾਰੀਆਂ ਚੀਜ਼ਾਂ ਦਾ ਅਸੀਂ ਕਰਕੇ ਦੇਖ ਲਈਆਂ ਨੇ, ਜਾਂ ਸਾਡੇ ਕੋਲ ਇਹ ਚੀਜ਼ਾਂ ਕਰਨ ਦਾ ਟਾਈਮ ਨਹੀਂ ਹੈ, ਸਾਡੀ ਜ਼ਿੰਦਗੀ ਇੰਨੀ ਬਿਜ਼ੀ ਹੋਈ ਹੋਈ ਹੈ?
ਉਹਨਾਂ ਨੂੰ ਆਪਾਂ ਦੇਣਾ ਸਰ ਇਹ you power ਯੋਗ, ਯੂਟਰਸ ਨੂੰ ਪਾਵਰ, ਮਤਲਬ ਬੱਚੇਦਾਨੀ ਦੀ ਪਰਤ ਨੂੰ ਤੇ ਬੱਚੇਦਾਨੀ ਨੂੰ ਸਪੈਸ਼ਲ ਇਹ you power ਯੋਗ ਨੇ ਹੀ ਫਾਇਦਾ ਦੇਣਾ।
ਇੱਕ ਪਾਸੇ ਕੁਦਰਤੀ ਆਈਵੀਐਫ ਤੇ ਇੱਕ ਪਾਸੇ ਬਣਾਵਟੀ ਗਰਭ ਧਾਰਨਾ, ਇਸ ਦੇ ਵਿੱਚ ਜ਼ਮੀਨ ਆਸਮਾਨ ਜਿੰਨਾ ਫਰਕ ਹੁੰਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ। ਇਸੇ ਮੁੱਦੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਇੱਕ ਬਣਾਵਟੀ ਗਰਭ ਧਾਰਨਾ, ਇੱਕ ਕੁਦਰਤੀ ਗਰਭ ਧਾਰਨ ਦੇ ਵਿੱਚ ਕਿੰਨਾ ਕੁ ਫਰਕ ਹੈ, ਤੇ ਜਿਹੜੇ ਲੋਕ ਅੱਜ ਬਣਾਵਟੀ ਆਈਵੀਐਫ ਬਾਬਤ ਸੋਚ ਰਹੇ ਨੇ ਤਾਂ ਅੱਜ ਇਹ ਵੀਡੀਓ ਅਸੀਂ ਉਹਨਾਂ ਵਾਸਤੇ ਬਣਾ ਰਹੇ ਹਾਂ। ਇੱਕ ਮਿੰਟ ਲਈ ਆਪਣੀ ਸੋਚ ਦੇ ਜਿਹੜੇ ਘੋੜੇ ਨੇ ਉਹਨਾਂ ਨੂੰ ਦੌੜਾਉਣਾ ਬੰਦ ਕਰਕੇ ਇਸ ਵੀਡੀਓ ਨੂੰ ਜ਼ਰੂਰ ਦੇਖੋ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਧੰਨਵਾਦ ਸਰ ਤੁਹਾਡਾ ਵੀ, ਔਰ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਉਹਨਾਂ ਤੋਂ ਬਹੁਤ ਖੁਸ਼ ਹਾਂ ਕਿ ਉਹ ਮੇਰੇ ਵੀਡੀਓਜ਼ ਨੂੰ ਬਹੁਤ ਸੀਰੀਅਸਲੀ ਦੇਖ ਰਹੇ ਆ ਤੇ ਫੋਲੋ ਕਰ ਰਹੇ ਆ।
ਜੀ ਮੈਮ, ਤੁਸੀਂ ਕਹਿ ਰਹੇ ਹੋ ਕਿ ਆਈਵੀਐਫ ਕਰਵਾਉਣ ਵੇਲੇ ਵੀ ਬਹੁਤ ਸਾਰੀਆਂ ਸਾਵਧਾਨੀਆਂ ਜੇਕਰ ਨਾ ਵਰਤੀਆਂ ਜਾਣ, ਨਾ ਅਵੇਅਰ ਹੋਇਆ ਜਾਵੇ, ਤਾਂ ਇਹ ਸਾਡੇ ਸਰੀਰ ਦੇ ਉੱਤੇ, ਸਾਡੇ ਮਨ ਦੇ ਉੱਤੇ, ਸਾਡੀ ਜੇਬ ਦੇ ਉੱਤੇ ਵੱਡਾ ਬੋਝ ਹੈ ਬਣ ਸਕਦਾ। ਕਿਵੇਂ ਬਣ ਸਕਦਾ?
ਸਰ ਅੱਜ ਜਿਹੜਾ ਤੁਸੀਂ ਇਹ ਕਰ ਰਹੇ ਹੋ ਨਾ ਬੋਝ, ਬੋਝ ਮੈਂ ਕਿਹਨੂੰ ਕਹਿ ਰਹੀ ਹਾਂ?
ਹਾਂਜੀ,
ਅੱਜ ਮੈਂ ਬੋਝ ਕਹਿ ਰਹੀ ਹਾਂ ਐਂਡੋਮੈਟਰੀਅਮ ਨੂੰ।
ਐਂਡਰੋਮੈਟਰੀਅਮ ਇਹ ਕੀ ਹੁੰਦਾ ਜੀ?
ਐਂਡੋਮੈਟਰੀਅਮ ਇਹ ਹੁੰਦਾ ਸਰ ਬੱਚੇਦਾਨੀ ਦੀ ਪਰਤ, ਬੱਚੇਦਾਨੀ ਦੀ ਲਾਈਨਿੰਗ, ਉਹ ਲਿਫਾਫਾ ਜਿਹਦੇ ਵਿੱਚ ਬੱਚਾ ਠਹਿਰਦਾ ਆ, ਤੇ ਜੇ ਉਹ ਦਮ ਵਾਲੀ ਨਹੀਂ ਹੈਗੀ ਤਾਂ ਨਾ।
ਕਿਵੇਂ ਸਮਝਾਓਗੇ, ਕਿਵੇਂ ਸਾਨੂੰ ਜੀ ਥੋੜ੍ਹਾ ਜਿਹਾ ਸਮਝਾ ਦਿਓ, ਰੱਖੀ ਹੋਈ ਅਸੀਂ।
ਸਰ ਸ਼ਾਰਟਲੀ ਮੈਂ ਤੁਹਾਨੂੰ ਦੱਸ ਦਿੰਦੀ ਹੈਗੀ ਹਾਂ ਸਰ, ਜਿਵੇਂ ਇਹ ਆਪਣੇ ਕੋਲ ਇਹ ਡਾਇਗਰਾਮ ਹੈ ਸਰ, ਇਹਦੇ ਵਿੱਚ ਆਪਾਂ ਆਹ ਤਿੰਨ ਲੇਅਰ ਦੇਖ ਰਹੇ ਹਾਂ ਸਰ, ਆਹ ਤਿੰਨ ਵਾਈਟ, ਰੈੱਡ ਤੇ ਆਹ ਸਕਿਨ, ਆਹ ਤਿੰਨੋਂ ਲੇਅਰ ਚਲੀਆਂ ਗਈਆਂ, ਇਹ ਆ ਇਸ ਤਰ੍ਹਾਂ ਘੁੰਮ ਗਈਆਂ ਸਰ।
ਜੀ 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 ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ,
ਇਹ ਕੀ ਆ? ਆਹ ਤਾਂ ਹੈਗਾ ਸਾਡਾ ਯੂਟਰਸ, ਇਹ ਤਾਂ ਹੈਗੀ ਬੱਚੇਦਾਨੀ, ਤੇ ਆਹ ਸਾਈਡਾਂ ਵਾਲੀਆਂ ਇਸ ਕੀ ਹੋ ਗਿਆ ਸਾਰਾ ਲਿਫਾਫਾ।
ਠੀਕ ਹੈ, ਠੀਕ ਹੈ,
ਚੱਕੋ ਸਰ, ਤੁਸੀਂ ਲਿਫਾਫਾ ਚੱਕੋ, ਹੁਣੇ ਮੈਂ ਤੁਹਾਨੂੰ ਕਲੀਅਰ ਕਰਦੀ ਹਾਂ।
ਅੱਛਾ ਅੱਛਾ,
ਆਹ ਲਿਫਾਫਾ ਜਿਹਦੇ ਵਿੱਚ ਬੱਚੇ ਨੇ ਰਹਿਣਾ, ਠੀਕ ਹੈ।
ਠੀਕ ਹੈ, ਇਹ ਇਹ ਅਸੀਂ ਸਮਝ ਲਈਏ ਕਿ ਇਹ ਠੀਕ ਹੈ, ਐਂਡਰੋਮੈਟਰੀਅਮ ਹੈ, ਇਹ ਇਹ ਬੱਚੇਦਾਨੀ ਦੀ ਪਰਤ ਹੈ।
ਹੁਣ ਅਸੀਂ ਐਂਡੋਮੈਟਰੀਅਮ ਜੀ, ਬੱਚੇਦਾਨੀ, ਆਹ ਬੱਚੇਦਾਨੀ, ਆਹ ਬੱਚੇਦਾਨੀ ਦੀ ਪਰਤ ਜਿਹਨੂੰ ਮੈਂ ਹੁਣੇ ਹੱਥ ਲਾਇਆ, ਠੀਕ ਹੈ ਸਰ।
ਠੀਕ ਹੈ, ਠੀਕ ਹੈ,
ਹੁਣ ਆਪਾਂ ਇਹਦੇ ਵਿੱਚ ਆ ਪਾ ਰਹੇ ਹੈਗੇ ਆ, ਕੀ ਹੈਗਾ ਜਾਇਗੋਟ ਸਰ, ਜਿਹੜਾ ਆਈਵੀਐਫ ਵੇਲੇ ਬੱਚਾ ਰੱਖਦੇ ਆ ਨਾ ਸਰ, ਆ ਮੈਂ ਇਹਦੇ ਚ ਪਾ ਰਹੀ ਹਾਂ। ਹੁਣ ਤੁਸੀਂ ਦੇਖੋ ਇਹਦਾ ਕੀ ਫੰਕਸ਼ਨ ਹੈ। ਹਾਂ ਸਰ, ਹੁਣ ਇਹ ਦੇਖੋ ਥੋੜੇ ਟਾਈਮ ਬਾਅਦ
ਇਹ ਤਾਂ ਨਿਕਲ ਗਿਆ ਜੀ।
ਨਿਕਲ ਗਿਆ ਨਾ ਸਰ।
ਹਾਂਜੀ,
ਆਪਾਂ ਅੱਜ ਇਸ ਦੇ ਬਾਰੇ ਗੱਲ ਕਰਨੀ ਹੈ। ਦੇਖੋ ਇਹ ਥੋੜੀ ਦੇਰ ਦੋ ਮਿੰਟ ਲਈ ਇਹਦੇ ਚ ਰਿਹਾ, ਜਿਵੇਂ ਉਹ ਜਾਇਗੋਟ ਰੱਖਦੇ ਆ ਨਾ ਬੱਚੇਦਾਨੀ ਦੇ ਵਿੱਚ, ਹਾਂ, ਉਹ ਉਹਦੇ 'ਚ ਰਹਿ ਜਾਂਦਾ।
ਜਿਵੇਂ ਡਿਵੈਲਪ ਹੋਣ ਲੱਗਿਆ।
ਉਹਨੂੰ ਘਰੇ ਤੋਰ ਦਿੰਦੇ ਆ ਲੇਡੀ ਨੂੰ, ਕਹਿੰਦੇ ਆ ਕਿ ਹੁਣ ਪਹਿਲਾ ਅਲਟਰਾਸਾਊਂਡ ਤੁਹਾਡਾ ਦੇਖਦੇ ਆ ਪੋਜ਼ਿਟਿਵ ਆਉਂਦਾ ਕਿ ਨੈਗੇਟਿਵ ਆਉਂਦਾ।
ਠੀਕ ਹੈ।
ਉਹਨਾਂ ਨੇ ਰੱਖਤਾ, ਪਰ ਥੋੜੇ ਟਾਈਮ ਬਾਅਦ ਜਿਵੇਂ ਇਹ ਐਪਲ ਨਿਕਲ ਗਿਆ ਆਪਣੇ ਆਪ ਸਟਰਗਲ ਕਰਕੇ ਇਹਦੇ 'ਚ ਨਹੀਂ ਰਿਹਾ ਨਾ।
ਅੱਛਾ, ਠੀਕ ਹੈ ਜੀ। ਜੀ ਜੀ
ਇਹ ਬੱਚੇਦਾਨੀ ਦੀ ਲਾਈਨਿੰਗ ਕਿੰਨੀ ਹੈਗੀ ਹੈ ਸਰ? ਆ ਦੇਖੋ, ਹੁਣ ਇਹਨੇ ਰਹਿਣਾ ਨਹੀਂ ਬੱਚੇਦਾਨੀ ਦੀ ਲਾਈਨਿੰਗ।
ਜੀ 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 ਜਿੰਨੀ ਵਾਰ ਮਰਜ਼ੀ ਪਾ ਲਈਏ।
ਜਿੰਨੀ ਵਾਰੀ ਮਰਜ਼ੀ ਪਾ ਲਓ ਸਰ, ਦੂਜਾ ਆਈਵੀਐਫ ਕਰਾ ਲਓ ਭਾਵੇਂ ਤੀਜਾ ਕਰਾ ਲਓ। ਆ ਦੇਖੋ ਜੀ, ਤਿੰਨ ਕਿੰਨੇ ਆਈਵੀਐਫ ਤੁਸੀਂ ਕਰਤੇ?
ਚਾਰ ਹੋ ਗਏ
ਚਾਰ ਕਰਤੇ। ਤਾਂ ਸਰ ਤਿੰਨ ਜਾਂ ਚਾਰ ਆਈਵੀਐਫ ਸਾਈਕਲ ਲਈ ਲਈਦੇ ਆ। ਹੁਣ ਤੁਸੀਂ ਇਸੇ ਉਹ ਇੱਕ ਲਿਫਾਫਾ ਹੋਰ ਚੱਕੋ ਸਰ,
ਜੀ।
ਠੀਕ ਹੈ। ਹੁਣ ਇਹ ਤਾਂ ਅਸੀਂ ਗੱਲ ਕੀਤੀ ਸੀ ਵੀ ਜਿਹਦਾ ਐਗ ਦੀ ਮੋਰਫੋਲੋਜੀ ਵਧੀਆ ਨਹੀਂ ਹੈਗੀ, ਜਿਹਦਾ ਲੋ ਏਐਮਐਚ ਆ।
ਠੀਕ ਹੈ, ਠੀਕ ਹੈ,
ਹੁਣ ਅਸੀਂ ਗੱਲ ਕਰ ਰਹੇ ਹਾਂ ਸਰ, ਹੁਣ ਮੈਂ ਇਹ ਰੱਖ ਰਹੀ ਹਾਂ ਵੀ ਮੇਰੇ ਕੋਲ ਐਗ ਤਾਂ ਵਧੀਆ ਆ, ਅੰਡਾ ਬਹੁਤ ਵਧੀਆ ਸਰ।
ਠੀਕ ਹੈ।
ਆ ਲਓ ਜੀ, ਹੁਣ ਅਸੀਂ ਇਹਦੇ 'ਚ ਇਹਨੂੰ ਪਾ ਰਹੇ ਹੈਗੇ ਆ।
ਇਹ ਵੀ ਨਿਕਲਿਆ ਜੀ।
ਇਹ ਕੀ ਹੋਇਆ ਸਰ? ਇਹ ਵੀ ਨਿਕਲ ਗਿਆ ਸਰ।
ਹਾਂਜੀ
ਮੈਂ ਮੇਰੇ ਦਰਸ਼ਕਾਂ ਨੂੰ ਐਂਡੋਮੈਟਰੀਅਮ ਹੀ ਸਮਝਾ ਰਹੀ ਹਾਂ। ਇਹ ਵੀ ਨਿਕਲ ਗਿਆ। ਕਿਉਂ ਨਿਕਲਿਆ? ਕਿਉਂਕਿ ਆਹ ਜਿਹੜੀ ਬੱਚੇਦਾਨੀ ਦੀ ਲਾਈਨਿੰਗ ਆ, ਜਿਹਦੇ 'ਚ ਬੱਚੇ ਨੇ ਤੇ ਜਾਇਗੋਟ ਨੇ ਰਹਿਣਾ, ਇਹ ਕਿੰਨੇ ਐਮਐਮ ਹੈ?
ਜੀ,
ਇਹ ਵੀ ਕਮਜ਼ੋਰ ਹੈ। ਕਿੰਨੀ ਆ ਇਹ? ਜਾਂ ਤਾਂ ਚਾਰ ਪੁਆਇੰਟ ਪੰਜ ਤੇ ਜਾਂ ਇਹ ਹੈਗੀ ਹੈ ਇੱਕ ਪੁਆਇੰਟ ਤਿੰਨ, ਜਿਹੜੇ ਮੇਰੇ ਕੋਲ ਪੇਸ਼ੈਂਟ ਆ ਰਹੇ।
ਠੀਕ।
ਮੈਂ ਸਰ ਅੱਜ ਪ੍ਰੈਕਟੀਕਲ ਗੱਲ ਕਰ ਰਹੀ ਹਾਂ ਕਿਉਂਕਿ ਮੈਂ ਪ੍ਰੈਕਟੀਕਲ ਪੇਸ਼ੈਂਟ ਲੈ ਰਹੀ ਹਾਂ ਨਾ, ਇਹ ਉਹਨਾਂ ਪੇਸ਼ੈਂਟ ਦੀ ਗੱਲ ਕੀਤੀ।
ਨਹੀਂ, ਪਰ ਇੱਥੇ ਸਾਢੇ ਚਾਰ ਤੇ ਸਾਢੇ ਪੰਜ ਤੇ ਸਾਢੇ ਛੇ ਤੇ ਰੱਖ ਦਿੰਦੇ ਨੇ ਜੀ।
ਸਰ ਸਾਢੇ ਛੇ ਨਹੀਂ ਸਰ, ਮੈਂ ਕਹਿ ਰਹੀ ਹਾਂ ਡਾਕਟਰ ਇੱਕ ਪੁਆਇੰਟ ਤਿੰਨ ਤੇ ਵੀ ਰੱਖ ਦਿੰਦੇ ਆ। ਤੁਸੀਂ ਸਾਢੇ ਛੇ ਦੀ ਗੱਲ ਕਰ ਰਹੇ ਹੋ?
ਹਾਂਜੀ,
ਇੱਕ ਪੁਆਇੰਟ ਤਿੰਨ ਸਰ।
ਇਹ ਤਾਂ ਫਿਰ ਸਿੱਧਾ ਸਿੱਧਾ ਧੱਕਾ ਜੀ।
ਸਰ ਇਹ ਧੱਕਾ ਹੀ ਹੋ ਰਿਹਾ। ਪੇਸ਼ੈਂਟ ਆ ਰਹੇ, ਉਹਨਾਂ ਨੇ ਜਦ ਟੀਵੀਐਸ ਦਿਖਾਈ, ਆਈਵੀਐਫ ਦੋ ਵਾਰੀ ਕਰਾ ਚੁੱਕੇ ਸੀਗੇ, ਤੀਜਾ ਉਹਨਾਂ ਨੇ ਕਰਾਉਣਾ ਸੀਗਾ, ਉਹਨਾਂ ਨੇ ਰੱਖੀ ਹੋਈ ਸੀ ਇੱਕ ਪੁਆਇੰਟ ਤਿੰਨ ਐਮਐਮ ਤੇ।
ਹੂੰ,
ਸਰ ਹੁਣ ਤੁਸੀਂ ਇੱਕ ਕੰਮ ਹੋਰ ਕਰੋ, ਅਸੀਂ ਇਹ ਤਾਂ ਹੁਣ ਗੱਲ ਕੀਤੀ ਚਾਰ ਪੁਆਇੰਟ ਪੰਜ ਤੇ ਇੱਕ ਪੁਆਇੰਟ ਤਿੰਨ ਦੀ, ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਠੀਕ, ਹੁਣ ਇਹ ਰੱਖ ਲਓ ਸਰ, ਠੀਕ ਹੈ।
ਜੀ,
ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਨਿਕਲਿਆ ਸਰ? ਅੱਜ ਚੱਕ ਕੇ ਪੇਸ਼ੈਂਟ ਨੂੰ ਮੇਰੇ ਦਰਸ਼ਕਾਂ ਨੂੰ ਦਿਖਾ ਦਿਓ। ਨਿਕਲਿਆ ਸਰ?
ਨਹੀਂ ਨਿਕਲੇ।
ਰਹਿ ਗਿਆ?
ਹਾਂਜੀ, ਨਿਕਲਦੇ ਜਦੋਂ ਤੱਕ ਅਸੀਂ ਚਾਹਾਂਗੇ ਜਾਂ।
ਕਿੰਨੀ ਦੇਰ ਬਾਅਦ ਵੀ ਨਹੀਂ ਨਿਕਲੂਗਾ ਇਹ? ਜੇ ਅਸੀਂ ਚਾਹਾਂਗੇ ਇਹਨੂੰ ਅੱਠਵੇਂ ਨੌਵੇਂ ਮਹੀਨੇ ਤੱਕ ਆਰਾਮ ਨਾਲ ਇਹ ਪ੍ਰੈਗਨੈਂਸੀ ਨੂੰ ਫਿਰ ਲੈ ਸਕਦਾ। ਇਹ ਅੰਡਾ ਹੈ ਸਰ। ਹੁਣ ਇਹ ਅੰਡੇ 'ਚ ਵੀ ਦਮ ਸੀਗਾ ਤੇ ਇਹ ਜਿਹੜੀ ਪਰਤ ਹੈਗੀ ਯੂਟਰਸ ਦੀ ਲਾਈਨਿੰਗ, ਇਹ ਕਿੰਨੀ ਹੈ ਸਰ? ਇਹ ਹੈਗੀ ਹੈ ਸੱਤ ਪੁਆਇੰਟ ਦੋ ਤੋਂ ਉੱਪਰ।
ਠੀਕ ਹੈ।
ਕਿੰਨੀ ਹੋਣੀ ਚਾਹੀਦੀ ਹੈ ਹੁਣ ਕੀ ਸਮਝੇ
ਅੱਛਾ, ਇਹਦਾ ਮਤਲਬ ਸੱਤ ਪੁਆਇੰਟ ਦੋ ਤੋਂ ਉੱਪਰ ਹੋਣੀ ਚਾਹੀਦੀ ਹੈ ਅਗਰ ਅਸੀਂ ਆਈਵੀਐਫ ਵਾਲੇ ਪਾਸੇ ਨੂੰ ਵੀ ਜਾ ਰਹੇ ਹਾਂ।
ਜੇ ਆਈਵੀਐਫ ਵਾਲੇ ਪਾਸੇ ਨੂੰ ਜਾ ਰਹੇ ਹਾਂ? ਸੱਤ ਪੁਆਇੰਟ ਦੋ ਤੋਂ ਉੱਪਰ ਚਾਹੀਦੀ ਹੈ। ਅਸੀਂ ਇੰਨਾ ਪੈਸਾ ਲਾ ਰਹੇ ਹਾਂ, ਸਾਨੂੰ ਕਿੰਨੀ ਕਰਨੀ ਚਾਹੀਦੀ ਹੈ? ਐਟਲੀਸਟ ਸੱਤ ਪੁਆਇੰਟ ਪੰਜ ਜਾਂ ਸੱਤ ਪੁਆਇੰਟ ਅੱਠ, ਈਵਨ ਅੱਠ ਐਮਐਮ ਤੋਂ ਅਸੀਂ ਉੱਪਰ ਹੀ ਜਾਵਾਂਗੇ ਨਾ ਸਰ।
ਠੀਕ ਹੈ,
ਸਰ ਇਹੀ ਗਲਤੀਆਂ ਕਰ ਰਹੇ ਹੈ ਮੇਰੇ ਭੈਣ ਤੇ ਮੇਰੇ ਭਰਾ ਜਦੋਂ ਉਹ ਆਈਵੀਐਫ ਦੇ, ਮੈਂ ਨਹੀਂ ਕਹਿੰਦੀ ਮਾਡਰਨ ਟੈਕਨੋਲੋਜੀ ਹੈ, we have to accept modern technology, ਅਸੀਂ ਰਿਸਪੈਕਟ ਕਰਦੇ ਹੈਗੇ ਆ ਮਾਡਰਨ ਟੈਕਨੋਲੋਜੀ, ਪਰ ਅਸੀਂ ਉਸ ਨੂੰ ਵਰਤਣਾ ਕਿੱਦਾਂ ਆ?
ਠੀਕ ਹੈ।
ਮੈਂ ਅੱਜ ਇਹ ਵਰਤਣਾ ਹੀ ਸਿਖਾ ਰਹੀ ਹਾਂ।
ਤੇ ਫਿਰ ਲੋੜ ਹੀ ਨਾ ਪਵੇ ਜੀ। ਤੁਸੀਂ ਵੀ ਤਾਂ ਕਰਦੇ ਹੋ, ਤੁਸੀਂ ਵੀ ਤਾਂ ਕੁਦਰਤੀ ਆਈਵੀਐਫ ਕਰ ਹੀ ਦਿੰਦੇ ਹੋ।
ਬਹੁਤ ਲੋਕਾਂ ਦਾ ਇੱਥੇ ਤੁਸੀਂ ਮੈਨੂੰ ਫੋਨ ਤੇ ਵੀ ਸੁਣਵਾਇਆ, ਬਹੁਤ ਲੋਕਾਂ ਦੇ ਤੁਸੀਂ ਮੈਨੂੰ ਰਿਪੋਰਟਸ ਵੀ ਦਿਖਾਈਆਂ ਨੇ। ਫਿਰ ਉਹੀ ਗੱਲ ਸ਼ੁਰੂਆਤ ਵਾਲੀ ਕਿ ਕੁਦਰਤੀ ਔਰ ਇੱਕ ਬਨਾਵਟੀ ਆਈਵੀਐਫ ਜਿਹੜਾ ਅਸੀਂ ਕਹਿ ਲਈਏ, ਕੁਦਰਤੀ ਤਾਂ ਕੁਦਰਤ ਕਰਦੀ ਹੈ ਔਰ ਬਨਾਵਟੀ ਅਸੀਂ ਲੋਕ ਕਰਦੇ ਹਾਂ, ਮਾਡਰਨ ਟੈਕਨੋਲੋਜੀ ਕਰਦੀ ਹੈ, ਫਰਕ ਬੜਾ ਹੁੰਦਾ।
ਜੀ,
ਤੇ ਤੁਸੀਂ ਫਿਰ ਕਿਵੇਂ ਉਹਨਾਂ ਨੂੰ ਸੀ ਕਰ ਲੈਂਦੇ ਹੋ? ਅਗਰ ਕੋਈ ਮੰਨ ਲੀਜੀਏ ਜਿਹੜੀ ਲਾਈਨਿੰਗ ਵੀ ਕਮਜ਼ੋਰ ਹੈਗੀ ਹੈ, ਜੈਕਵਾਰਡ ਵੀ ਕਮਜ਼ੋਰ ਬਣਿਆ ਪਿਆ ਹੈ, ਤੇ ਇਹ ਨਿਕਲ ਵੀ ਸਕਦਾ, ਮਤਲਬ ਯਾਨੀ ਕਿ ਕਨਸੀਵ ਹੋਣ ਤੋਂ ਬਾਅਦ ਜਿਹੜਾ ਟੈਕਨੋਲੋਜੀ ਦੇ ਜ਼ਰੀਏ ਕਨਸੀਵ ਕਰਦੇ ਆ ਉਹ ਵੀ ਡਿੱਗ ਜਾਂਦਾ ਬੱਚਾ, ਹਾਂਜੀ।
ਮਿਸਕੈਰੇਜ ਹੋ ਜਾਂਦਾ, ਜਿਸ ਨੂੰ ਮਿਸਕੈਰੇਜ ਬੋਲ ਦਿੰਦੇ ਆ।
ਅੱਛਾ ਜੀ, ਠੀਕ ਹੈ,
ਤੀਜੇ ਮਹੀਨੇ ਬਾਰੇ ਕਹਿੰਦੇ ਕਿ ਪਹਿਲੀ ਅਲਟਰਾਸਾਊਂਡ ਤਾਂ ਵਧੀਆ ਆਈ ਸੀਗੀ, ਫਿਰ ਬੱਚੇ ਦੀ ਹਾਰਟ ਬੀਟ ਨਹੀਂ ਬਣੀ ਹੈਗੀ, ਬੱਚਾ ਵਧਿਆ ਫੁੱਲਿਆ ਨਹੀਂ ਗਾ, ਚਲੋ ਜੀ ਛੇਵੇਂ ਮਹੀਨੇ ਬਾਅਦ ਸਾਨੂੰ ਟਰਮੀਨੇਟ ਕਰਾਉਣਾ ਪਿਆ।
ਠੀਕ ਹੈ, ਠੀਕ ਹੈ,
ਹੁਣ ਤੁਸੀਂ ਗੱਲ ਕੀਤੀ ਹੈਗੀ ਹੈ ਸਰ ਕੁਦਰਤੀ ਆਈਵੀਐਫ ਦੀ ਔਰ ਇੱਕ ਆਈਵੀਐਫ ਦੀ, ਠੀਕ ਹੈ।
ਠੀਕ ਹੈ,
ਹੁਣ ਮੈਂ ਇਹ ਗੱਲ ਕਰਨੀ ਆ ਵੀ ਜੇ ਆਈਵੀਐਫ ਕਰਾਉਣਾ ਤਾਂ ਉਹਨਾਂ ਨੂੰ ਖਾਸ ਕਰਕੇ ਮੇਰੇ ਪੇਸ਼ੈਂਟ ਨੂੰ, ਜਿੱਥੇ ਇੰਨਾ ਪੈਸਾ ਵਿਚਾਰੇ ਇਕੱਠਾ ਕਰ ਕਰਕੇ ਕੋਈ ਬੈਂਕ ਲੋਨ ਲੈ ਰਿਹਾ, ਕੋਈ ਇਕੱਠਾ ਕਰ ਰਿਹਾ ਵੀ ਅਸੀਂ ਆਈਵੀਐਫ ਕਰਾਉਣਾ, ਆਫਟਰ ਆਲ ਤਾਂ ਸਰ ਬੱਚਾ ਚਾਹੀਦਾ ਆ।
ਹਾਂਜੀ,
ਮੈਂ ਕਹਿੰਦੀ ਹਾਂ ਬੱਚਾ ਹਰ ਇੱਕ ਨੂੰ ਚਾਹੀਦਾ, ਕਿਉਂਕਿ ਸਾਡਾ ਵੰਸ਼ ਤੇ ਬੱਚੇ ਨਾਲ ਹੀ ਵਧਣਾ ਸਰ।
ਠੀਕ ਹੈ, ਠੀਕ ਹੈ,
ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਆਰਟੀਫਿਸ਼ੀਅਲ ਆਈਵੀਐਫ ਜਿਹੜਾ ਅੱਜ ਦਾ ਆਈਵੀਐਫ ਹੈ ਤੇ ਇੱਕ ਨੈਚੁਰਲ ਆਈਵੀਐਫ ਜਿਹੜਾ ਮੇਰੇ ਪੇਸ਼ੈਂਟ ਨੇ ਆਪ ਕਰਨਾ। ਸਰ ਹੁਣ ਇਹ ਮੇਰੇ ਹੱਥ 'ਚ ਰਬੜ ਹੈ, ਦੂਜਾ ਐਕਸਪੈਰੀਮੈਂਟ ਹੈ।
ਠੀਕ ਹੈ,
ਹੁਣ ਆਪਾਂ ਬੱਚੇਦਾਨੀ ਦੀ ਲਾਈਨਿੰਗ ਦੀ ਗੱਲ ਕਰ ਰਹੇ ਹਾਂ ਅੱਜ, ਐਂਡੋਮੈਟਰੀਅਮ ਦੀ।
ਠੀਕ ਹੈ,
ਹੁਣ ਇਹ ਐਂਡੋਮੈਟਰੀਅਮ ਹੈਗੀ ਹੈ ਮੇਰੇ ਕੋਲ, ਠੀਕ ਹੈ, ਉਹਨਾਂ ਦੀ ਪਤਲੀ ਵੀ ਹੈਗੀ ਹੈ, ਠੀਕ ਹੈ।
ਠੀਕ ਹੈ,
ਔਰ ਹੁਣ ਉਹਨਾਂ ਨੂੰ ਜਿਹੜਾ ਆਈਵੀਐਫ ਦੇ ਵਿੱਚ ਪਿਲਸ ਦਿੰਦੇ ਆ, ਪਿਲਸ ਦੇ ਨਾਲ ਕਿੰਨੀ ਹੋ ਜਾਂਦੀ ਹੈ ਜੀ? ਆਹ ਆਹ ਹੋ ਗਈ, ਪਿਲਸ ਦੇ ਨਾਲ ਥੋੜਾ ਥਿੱਕ ਹੋ ਗਈ, ਠੀਕ ਹੈ।
ਮੋਟੀ, ਠੀਕ ਹੈ।
ਹੁਣ ਇਹ ਪਿਲਸ ਨਾਲ ਵੱਧ ਵੀ ਗਈ ਤੇ ਮੋਟੀ ਵੀ ਹੋ ਗਈ। ਹੁਣ ਵਾਪਸ ਜਦੋਂ ਪਿਲ ਦਾ ਅਸਰ ਖਤਮ ਹੋ ਗਿਆ ਹੈ ਨਾ, ਉਸ ਤੋਂ ਬਾਅਦ ਆ ਲਓ ਜੀ, ਆ ਸੇਮ ਸ਼ੇਪ ਤੇ ਇਹਦੀ ਮੋਰਫੋਲੋਜੀ ਉੱਥੇ ਆ ਗਈ ਨਾ ਸਰ।
ਇਹਦਾ ਮਤਲਬ ਸਾਡੀ ਭੈਣ ਠੀਕ ਕਹਿ ਰਹੀ ਸੀ ਜਿਹੜੀ ਤੁਹਾਡੇ ਕੋਲ ਬੈਠੀ ਸੀ, ਉਹ ਕਹਿੰਦੀ ਸੀ ਮੇਰਾ ਤੇਰਾਂ ਵਾਰ ਆਈਵੀਐਫ ਹੋ ਗਿਆ ਤੇ ਮੇਰੀ ਯੂਟਰਸ ਖਰਾਬ ਕਰਤੀ ਡਾਕਟਰਸ ਨੇ।
ਸਰ ਤੁਸੀਂ ਤੇਰਾਂ ਦੀ ਗੱਲ ਕਰਦੇ ਹੋ, ਮੇਰੇ ਕੋਲ ਇਦਾਂ ਦੇ ਫੋਰਨ ਦੇ ਪੇਸ਼ੈਂਟ ਜਿਹੜੇ ਕਹਿੰਦੇ ਛੱਤੀ ਛੱਤੀ ਵਾਰ ਆਈਵੀਐਫ ਕਰਾ ਕੇ ਸਰ, ਉਹ ਤੁਸੀਂ ਆਪ ਵੀ ਦੇਖੋ, ਮੈਨੂੰ ਪਤਾ ਹੈ ਕਿ ਤੁਸੀਂ ਵੀ ਐਕਸਪੀਰੀਅੰਸ ਕੀਤਾ ਹੋਣਾ ਸਰ, ਉਹ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ ਲੇਡੀਜ਼। ਤੁਸੀਂ ਕਿਸੇ ਨੂੰ ਐਕਸਪੀਰੀਅੰਸ ਕੀਤਾ ਜਿਹੜੇ ਡਿਪਰੈਸ਼ਨ 'ਚ?
ਬਿਲਕੁਲ ਕੀਤਾ ਜੀ, ਬਿਲਕੁਲ ਕੀਤਾ।
ਤੁਸੀਂ ਮੰਨ ਲਓ ਤੁਹਾਨੂੰ ਕੋਈ ਕਾਲ ਆਈ ਹੋਣੀ ਆ, ਜਦੋਂ ਸਾਨੂੰ ਪੇਸ਼ੈਂਟ ਦੀ ਕਾਲ ਆਉਂਦੀ ਹੈ ਨਾ ਸਰ, ਉਹ ਗੱਲ ਹੀ ਕੁਝ ਹੋਰ ਕਰਦੀਆਂ, ਮਤਲਬ ਉਹਨਾਂ ਦੀ ਗੱਲ ਰਲਦੀ ਨਹੀਂ,
ਇੱਕ ਨਾਲ ਦੂਸਰੀ ਗੱਲ ਨਹੀਂ ਰਲਦੀ।
ਨਹੀਂ ਰਲਦੀ ਜੀ। ਜਦੋਂ ਆਈਵੀਐਫ ਸਰ ਆਈਵੀਐਫ ਕਰਾਉਣ ਬਾਅਦ ਉਹ ਇੰਨਾ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ, ਇੰਨਾ ਮੈਡੀਸਨ ਦੇ ਸਾਈਡ ਇਫੈਕਟਸ ਹੈ।
ਕਾਰਨ?
ਮੈਂ ਅੱਜ ਉਸ ਲੈਵਲ ਤੋਂ ਬੋਲ ਰਹੀ ਹਾਂ, ਮੈਂ ਇਹ ਨਹੀਂ ਕਹਿੰਦੀ ਸਰ ਵੀ ਆਈਵੀਐਫ ਨਾ ਕਰਾਉਣ, ਆਫਟਰ ਆਲ ਬੱਚਾ ਚਾਹੀਦਾ ਆ, ਵੀ ਰਿਸਪੈਕਟ ਆਈਵੀਐਫ, ਵੀ ਰਿਸਪੈਕਟ, ਪਰ ਸਾਨੂੰ ਕਿਹੜੀ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ? ਹੁਣ ਮੇਨ ਮੋਟੀ ਜੀ ਗੱਲ ਆ, ਔਰ ਇਹ ਵੀ ਗੱਲ ਤੁਸੀਂ ਅਸੈਪਟ ਕਰੋਗੇ ਸੌ ਪਰਸੈਂਟ ਹੈ ਸਰ, ਜਦੋਂ ਉਹ ਆਈਵੀਐਫ ਲੈ ਰਹੇ ਆ ਤਾਂ ਉਹ ਕੀ ਕਰਨ ਜਿੱਥੇ ਇੰਨਾ ਪੈਸਾ ਲਾ ਰਹੇ ਹੈ ਨਾ ਸਰ, ਮੇਰੀ ਗੁਜ਼ਾਰਿਸ਼ ਹੈ, ਦੋ ਹੱਥ ਜੋੜ ਕੇ ਗੁਜ਼ਾਰਿਸ਼ ਹੈ ਵੀ ਉਹ ਇੱਕ T V S, transvaginal sonography, ultrasound ਉਹ ਬਾਹਰੋਂ ਜ਼ਰੂਰ ਕਰਾ ਲੈਣ।
ਹਾਂਜੀ, ਠੀਕ ਹੈ,
ਕਿਉਂਕਿ ਡਾਕਟਰਸ ਨੂੰ ਪਤਾ ਹੈ ਵੀ ਛੇ ਪੁਆਇੰਟ ਪੰਜ ਹੈ ਤਾਂ ਇਹਨੇ ਰਹਿਣਾ ਤਾਂ ਹੈ ਨਹੀਂ, ਪਰ ਡਾਕਟਰਾਂ ਨੂੰ ਕੀ ਚਾਹੀਦਾ ਹੁੰਦਾ ਸਰ?
ਠੀਕ ਹੈ।
ਠੀਕ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਤੁਸੀਂ ਪੈਸਾ ਕਿਵੇਂ ਜੋੜ ਰਹੇ ਹੋ। ਸਰ, ਇੱਥੋਂ ਇੱਥੋਂ ਦੇ ਕੇਸ ਹੈ ਕਿ ਬਾਰਾਂ ਹਜ਼ਾਰ ਤਨਖਾਹ ਬੰਦੇ ਦੀ ਤੇ ਲੋਨ ਲਿਆ ਹੋਇਆ ਸੀਗਾ ਤੇ ਕਿਸ਼ਤਾਂ ਭਰ ਰਿਹਾ ਸੀਗਾ ਉਹ, ਤੇ ਮੇਰੇ ਕੋਲ ਆਏ, ਕਹਿੰਦੇ ਮੈਡਮ ਵੀ ਮੈਂ ਤਾਂ ਖਾਲੀ ਹੋ ਗਿਆ ਇਸ ਟਾਈਮ, ਮੇਰੀ ਤਾਂ ਜਿਹੜੀ ਸੈਲਰੀ ਉਹ ਕਿਸ਼ਤ ਤੇ ਜਾ ਰਹੀ ਹੈ। ਸਰ, ਉਹਨੂੰ ਇੱਕ ਮਹੀਨਾ ਸੁਭਾਗਿਆ ਮੈਡੀਸਿਨ ਆਪਾਂ ਦਿੱਤੀ ਹੈਗੀ ਹੈ। ਸਰ, ਸੁਭਾਗਿਆ ਮੈਡੀਸਿਨ ਦੇ ਨਾਲ ਹੀ ਉਹਦਾ ਮਹੀਨੇ 'ਚ ਫਾਇਦਾ ਹੋ ਗਿਆ, ਜਦਕਿ ਉਹ ਵਿਚਾਰਾ ਕਿਸ਼ਤਾਂ ਭਰੀ ਜਾ ਰਿਹਾ ਸੀ। ਪੇਮੈਂਟ ਮੈਂ ਉਸ ਤੋਂ ਬਾਅਦ ਤੇ ਲਈ ਹੈ ਦਵਾਈ ਦੀ।
ਪਰ ਕਾਰੋਬਾਰ ਤਾਂ ਤੁਸੀਂ ਵੀ ਕਰ ਰਹੇ ਹੋ।
ਸਰ, ਕਾਰੋਬਾਰ ਅਸੀਂ ਕਰ ਰਹੇ, ਅਸੀਂ ਰਿਜ਼ਲਟ ਤਾਂ ਦੇ ਰਹੇ ਹਾਂ ਨਾ ਸਰ। ਅਸੀਂ ਸੱਤ ਲੱਖ ਵਾਲਾ ਖਿਲਵਾੜ ਤਾਂ ਨਹੀਂ ਕਰ ਰਹੇ ਸਰ, ਅਸੀਂ ਐਕਸਪਲੋਇਟ ਤਾਂ ਨਹੀਂ ਕਰ ਰਹੇ, ਅਸੀਂ ਡਿਪਰੈਸ਼ਨ 'ਚ ਤਾਂ ਨਹੀਂ ਪਾ ਰਹੇ, ਅਸੀਂ ਉਹਨਾਂ ਦੇ ਸਰੀਰ ਨੂੰ ਤਾਕਤ ਦੇ ਰਹੇ ਹਾਂ ਸਰ।
ਹੂੰ
ਕੋਈ ਵੀ ਅਸੀਂ ਆਪਦੀ ਗੱਲ ਨਹੀਂ ਕਰਦੇ, ਅਸੀਂ ਇੱਕ ਟ੍ਰੈਡੀਸ਼ਨਲ ਟਾਈਮ ਦੀ ਗੱਲ ਕਰ ਰਹੇ ਹਾਂ। ਪੁਰਾਣੇ ਸਮਾਂ ਤੇ ਕੀ ਸੀ ayurveda ਟ੍ਰੀਟਮੈਂਟ।
ਠੀਕ ਹੈ,
ਔਰ ਮੈਂ ਤਾਂ ਕਹਿ ਨਹੀਂ ਰਹੀ ਕਿ ਮੇਰੇ ਕੋਲੋਂ ਆਉਣ, ਮੈਂ ਤਾਂ ਕਹਿੰਦੀ ਹਾਂ ਕਿ ਇਹ ਸਭ ਹੁਣ ਕਿੰਨੀ ਚਾਹੀਦੀ?
ਠੀਕ ਹੈ,
ਸੱਤ ਪੁਆਇੰਟ ਦੋ।
ਠੀਕ ਹੈ,
ਹੁਣ ਇੱਕ ਮੋਟੀ ਜਿਹੀ ਗੱਲ ਮੈਂ ਕਹਤੀ ਕਿ ਟੀਵੀਐਸ ਬਾਹਰੋਂ ਕਰਾ ਲੈਣ, ਠੀਕ ਹੈ, ਸੋਨੋਗ੍ਰਾਫੀ ਜ਼ਰੂਰ ਬਾਹਰੋਂ ਕਰਾਉਣ, ਫਿਰ ਉਹ ਕੰਪੇਅਰ ਕਰਨ, ਉਹ ਆਪ ਦੇਖਣ ਤੇ ਡਾਕਟਰ ਨੂੰ ਸਵਾਲ ਪੁੱਛਣ ਵੀ ਸਾਡੀ ਐਂਡੋਮੈਟਰੀਅਮ ਇੰਨੀ ਹੈਗੀ ਹੈ ਤਾਂ ਸਰ ਇਹਦੇ 'ਚ ਤੁਸੀਂ ਕਿਵੇਂ ਰੱਖੋਗੇ?
ਠੀਕ ਹੈ, ਠੀਕ ਹੈ।
ਕੋਈ ਤਾਂ ਕਾਮਯਾਬ ਹੋਣਾ ਨਹੀਂ।
ਉਹ ਤਾਂ ਕਹਿੰਦਾ ਜੀ ਗਰੰਟੀ ਕੋਈ ਨਹੀਂ, ਤਾਂ ਪਹਿਲਾਂ ਹੀ ਲਿਖ ਕੇ ਲੈਂਦੇ ਨੇ ਵੀ ਜਾਨ ਦੀ ਵੀ ਗਰੰਟੀ ਨਹੀਂ ਹੈਗੀ। ਤੁਸੀਂ ਤੇ ਕੰਸੀਵਿੰਗ ਦੀ ਗੱਲ ਕਰਦੇ ਹੋ, ਉਸ ਤੇ ਤੁਹਾਡੀ ਜਾਨ ਦੀ ਗਰੰਟੀ ਵੀ ਨਹੀਂ ਲੈਂਦੇ। ਤੁਹਾਨੂੰ ਕੋਈ ਵੀ ਵੱਡੀ ਛੋਟੀ ਬਿਮਾਰੀ ਲੱਗ ਸਕਦੀ ਹੈ, ਲਿਖ ਕੇ ਲੈਂਦੇ ਨੇ ਜੀ, ਪਹਿਲਾਂ ਸਾਈਨ ਕਰਾਉਂਦੇ ਨੇ ਘਰ ਦੇ ਦੇ।
ਫਿਰ ਵੀ ਅਸੀਂ ਮਜਬੂਰ ਹਾਂ।
ਹਾਂਜੀ
ਕਿਉਂ ਅਸੀਂ ਮਜਬੂਰ? ਅਸੀਂ ਇਹ ਮਜਬੂਰ ਖਾਣਾ ਖਾਣ ਤੇ ਹੋ ਜਾਈਏ, ਜੋ ਅੱਜ ਅਸੀਂ ਦੱਸ ਰਹੇ ਹਾਂ।
ਜੀ।
ਅੱਜ ਮੈਂ ਸੱਤ ਪੁਆਇੰਟ ਦੋ ਚਾਹੀਦੀ ਹੈ, ਇਹ ਸੱਤ ਪੁਆਇੰਟ ਦੋ ਨੂੰ ਮੈਂ ਸੱਤ ਚੀਜ਼ਾਂ ਦੇ ਨਾਲ ਕੰਪੇਅਰ ਕਰ ਰਹੀ ਹਾਂ ਮੈਂ।
ਪਰ ਮੈਡਮ ਉਹ ਤਾਂ ਮਾਫ ਕਰਨਾ, ਵਿੱਚੋਂ ਮੈਂ ਤੁਹਾਡੀ ਗੱਲ, ਸੌਰੀ ਮੈਂ ਟੋਕ ਰਿਹਾ। ਤੁਸੀਂ ਸੱਤ ਚੀਜ਼ਾਂ ਦੀ ਗੱਲ ਕਰ ਰਹੇ ਹੋ, ਸੱਤ ਜਿਹੜੀ ਪੁਆਇੰਟ ਚਾਹੀਦੇ ਨੇ ਉਹਦੇ ਵਾਸਤੇ ਅਸੀਂ ਸੱਤ ਖਾਣੇ ਵੀ ਤੁਹਾਨੂੰ ਦੱਸਾਂਗੇ। ਮੈਮ ਨੇ ਰੱਖੇ ਹੋਏ ਨੇ ਕਿ ਜਿਹੜੀ ਲਾਈਨਿੰਗ ਹੈਗੀ ਹੈ ਸੱਤ ਤੋਂ ਉੱਪਰ ਅਸੀਂ ਕਿਵੇਂ ਲੈ ਕੇ ਜਾਣੀ, ਉਹਦੇ ਵਾਸਤੇ ਸੱਤ ਖਾਣੇ ਵੀ ਰੱਖੇ ਨੇ। ਪਰ ਉਹ ਤਾਂ ਵਜ਼ਨ ਵੀ ਵਧਾ ਦਿੰਦੇ ਨੇ ਜੀ।
ਸਰ, ਤੁਹਾਨੂੰ ਪਤਾ ਹੈ ਵੀ ਜਦੋਂ ਵੀ ਆਪਾਂ ਕੋਈ ਮੋਟਾਪੇ ਦੀ ਮੈਡੀਸਨ ਲੈਂਦੇ ਹਾਂ ਤਾਂ ਸਟੀਰੋਇਡ ਹੁੰਦੇ ਆ, ਸਟੀਰੋਇਡ ਦੇ ਨਾਲ ਮੋਟਾਪਾ ਵੱਧ ਜਾਂਦਾ, ਠੀਕ ਹੈ, ਔਰ ਵਾਪਸ ਉਹ ਓਨੇ ਟਾਈਮ ਜਿੰਨਾ ਟਾਈਮ ਖਾ ਰਹੇ ਆ ਤਾਂ ਵਧੀਆ ਸਿਹਤ ਬਣੀ ਰਹਿੰਦੀ ਹੈ, ਬੰਦਾ ਐ ਗੋਲ ਗੱਪੇ ਤੇ ਗੁੱਪਾ ਵਰਗਾ ਹੋ ਜਾਂਦਾ, ਬਾਅਦ ਵਿੱਚ ਵਾਪਸ ਉੱਥੇ ਹੀ ਬਾਅਦ ਵਿੱਚ ਵਾਪਸ ਉੱਥੇ ਹੀ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ
ਤਾਂ ਜਿਹੜੀਆਂ ਇਹ ਹਾਰਮੋਨਸ ਪਿਲਸ ਦੇ ਰਹੇ ਆ ਨਾ, ਜਿਵੇਂ ਆਪਾਂ ਹੁਣ ਰਬੜ ਖਿੱਚ ਕੇ ਦਿਖਾਈ ਸੀਗੀ, ਉਹ ਹਾਰਮੋਨ ਪਿਲ ਥੋੜੇ ਟਾਈਮ ਲਈ ਰਹਿ ਜਾਂਦੀਆਂ, ਫਿਰ ਉਹ ਸਕਸੈਸ ਨਹੀਂ ਹੁੰਦਾਗਾ, ਫਿਰ ਉਹ ਅਗੇਨ ਐਂਡ ਅਗੇਨ ਟਰਾਈ ਕਰਦੇ ਹੈਗੇ ਆ, ਤਾਂ ਫਿਰ ਉਹ ਆਹੀ ਹਾਲ ਹੁੰਦਾ ਸਰ ਜਿਹੜਾ ਤੇਰਾਂ ਤੇ ਛੱਤੀ ਵਾਰ ਉਦੋਂ ਬਾਅਦ ਡਿਪਰੈਸ਼ਨ ਚ ਆ ਜਾਂਦੇ ਆ ਜੀ।
ਹੂੰ ਹੂੰ। ਅੱਛਾ, ਤੇ ਮੈਮ ਫਿਰ ਹੁਣ ਸਾਨੂੰ ਇਹ ਵੀ ਦੱਸ ਦਿਓ ਵੀ ਇਹ ਜਿਹੜੀਆਂ ਇਹ ਸੱਤ ਚੀਜ਼ਾਂ ਹੈਗੀਆਂ ਨੇ, ਕਿਵੇਂ ਸਾਡੀ ਉਸ ਲਾਈਨਿੰਗ ਨੂੰ ਸੱਤ ਪੁਆਇੰਟ ਤੋਂ ਉੱਪਰ ਲੈ ਜਾਣਗੀਆਂ?
ਸਰ, ਮੈਂ ਹਰ ਵਾਰ ਦੀ ਤਰ੍ਹਾਂ ਪਿਛਲੀ ਵਾਰੀ ਮੈਂ ਉੜਦ ਦੱਸੀ ਸੀ ਮੇਲ ਵਾਸਤੇ, ਹਨਾ, ਉੜਦ ਦੀ ਦਾਲ ਮੇਲ ਵਾਸਤੇ ਬਹੁਤ ਵਧੀਆ ਸਰ।
ਠੀਕ ਹੈ, ਬਹੁਤ ਪਸੰਦ ਕੀਤੀ ਹੈ ਵੀਡੀਓ ਲੋਕਾਂ ਨੇ, ਬਿਸਕੁਟ ਖਾਣੇ ਵੀ ਸ਼ੁਰੂ ਕਰਤੇ ਔਰ ਉਹਨਾਂ ਉਹਨਾਂ ਦੇ ਨਤੀਜੇ ਆਉਣੇ ਵੀ ਸ਼ੁਰੂ ਹੋ ਗਏ।
ਅੱਛਾ ਸਰ, ਇੱਥੋਂ ਤੱਕ ਕਿ ਬੋਹੜ ਦੀ ਦਾੜੀ ਦੇ ਨਾਲ ਮੇਰੇ ਪੇਸ਼ੈਂਟ ਨੇ ਕਨਸੀਵ ਵੀ ਕਰ ਲਿਆ ਹੋਇਆ, ਜਦੋਂ ਆਪਾਂ ਲਾਸਟ ਟਾਈਮ ਦੱਸੀ ਸੀ ਕਿ ਅੱਜ ਵੀ ਅਸੀਂ ਉਹੀ ਸੱਤ ਫੂਡ ਲੈ ਕੇ ਆਏ ਹਾਂ।
ਠੀਕ ਹੈ, ਠੀਕ ਹੈ,
ਸਰ, ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਦੱਸ ਰਹੀ ਹੈਗੀ ਹਾਂ, ਜਿਹੜੀ ਡਾਈਟ ਦੇ ਵਿੱਚ ਮੈਂ ਨਟਸ ਦੱਸੇ, ਜਿਹੜੇ ਮੈਂ ਨਟਸ ਦੱਸੇ ਹੋਏ ਆ, ਉਹ ਸ਼ੁਰੂ ਕਰ ਲੈਣ, ਮੇਲ ਵੀ ਤੇ ਫੀਮੇਲ ਵੀ। ਇਹੀ ਨਟਸ ਅਸੀਂ ਰੱਖੇ ਹੋਏ ਜਿਹਦੇ ਵਿੱਚ ਕਿ ਹੁਣ ਬਦਾਮ ਹੈ ਸਰ, ਪੰਪਕਿਨ ਸੀਡ ਹੈ, ਸਨਫਲਾਵਰ ਹੈ, ਕਾਲੇ ਵਾਲੀ ਕਿਸ਼ਮਿਸ਼ ਹੈ, ਸਪੈਸ਼ਲ ਠੀਕ ਹੈ, ਇਹ ਸਭ ਲੈਣਾ ਸ਼ੁਰੂ ਕਰ ਦੇਣ, ਇਹਦੇ ਨਾਲ ਉਹਨਾਂ ਦੀ ਜਿਹੜੀ ਐਗ ਤੇ ਸਪਰਮ ਦੀ ਮੋਰਫੋਲੋਜੀ ਬੈਟਰ ਹੋ ਜਾਣੀ ਹੈ।
ਠੀਕ ਹੈ, ਠੀਕ ਹੈ,
ਹੁਣ ਜਿਹੜੀ ਅਸੀਂ ਹੋਰ ਗੱਲ ਕਰ ਰਹੇ ਹਾਂ ਅੱਜ, ਸਪੈਸ਼ਲ ਸਪੈਸ਼ਲ ਅਸੀਂ ਗੱਲ ਕਰ ਰਹੇ ਹਾਂ ਐਂਡੋਮੈਟਰੀਅਮ ਵਾਸਤੇ। ਸਰ, ਉਹਨਾਂ ਨੇ ਮੰਤਰ ਬਣਾ ਲੈਣੇ ਆ, ਆਹ ਚਿੱਟੀ ਚਟਨੀ।
ਠੀਕ ਹੈ। ਇਹ ਕੀ ਕਰੇਗੀ ਚਿੱਟੀ ਚਟਨੀ?
ਸਰ, ਇਹ ਕੋਕੋਨਟ, ਤੁਸੀਂ ਸੁਣਿਆ ਹੋਣਾ ਵੀ ਨਾਰੀਅਲ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ, ਸੁਣਿਆ ਨਾ ਸਰ?
ਹਾਂਜੀ, ਠੀਕ ਹੈ, ਹਾਂਜੀ।
ਇਹ ਸਿਰਫ ਕੋਕੋਨਟ ਦੀ ਚਟਨੀ ਹੈ ਤੇ ਉਹਨਾਂ ਨੇ ਇਹਦੇ ਵਿੱਚ ਪਾਉਣਾ ਕੀ ਹੈ?
ਹੂੰ,
ਇਹਦੇ 'ਚ ਉਹਨਾਂ ਨੇ ਆ ਜਿਹੜੇ ਦਾਣੇ ਦਿਖ ਰਹੇ ਆ ਨਾ ਸਰ, ਇਹ ਲਾਜਵੰਤੀ ਫਲ ਹੈ ਸਰ, ਲਾਜਵੰਤੀ ਸੀਡ ਹੈਗੇ ਆ।
ਹਾਂਜੀ, ਬਲੈਕ ਬਲੈਕ। ਠੀਕ ਹੈ,
ਇਹ ਲਾਜਵੰਤੀ ਸੀਡ ਉਹਨਾਂ ਨੇ ਪੰਸਾਰੀ ਤੋਂ ਲਿਆਣੇ ਹੈਗੇ ਆ ਤੇ ਇਹ ਪਾ ਕੇ ਉਹਨਾਂ ਨੇ ਕੋਕੋਨਟ ਨੂੰ ਬਲੈਂਡ ਕਰਕੇ, ਕੋਕੋਨਟ ਨੂੰ ਮੈਸ਼ ਕਰਕੇ, ਹਲਕਾ ਜਿਹਾ ਨਮਕ ਤੇ ਕਾਲੀ ਮਿਰਚ ਪਾ ਕੇ ਇਹ ਚਟਨੀ ਉਹਨਾਂ ਨੇ ਪੱਕੀ ਲੈਣੀ ਸ਼ੁਰੂ ਕਰ ਦੇਣੀ ਹੈ ਐਂਡੋਮੈਟਰੀਅਮ ਨੂੰ ਵਧਾਉਣ ਵਾਸਤੇ।
ਓਕੇ।
ਠੀਕ ਹੈ ਸਰ,
ਮਤਲਬ ਇਹ ਫਿਰ ਜਿਹੜੀ ਲਾਜਵੰਤੀ ਦੇ ਬੀਜ ਹੈਗੇ ਨੇ, ਇਹ ਲਾਜ ਰੱਖ ਲੈਣਗੇ।
ਇਹ ਬਿਲਕੁਲ ਲਾਜ ਰੱਖਣਗੇ ਸਰ, ਇਸੇ ਕਰਕੇ ਹੀ ਅਸੀਂ ਇਹ ਲਾਜਵੰਤ ਦੇ ਬੀਜ ਰੱਖੇ ਆ ਸਰ।
ਠੀਕ ਹੈ,
ਨਾਲ ਉਹਨਾਂ ਨੇ ਸਰ ਅਵੋਕੈਡੋ, ਮੈਂ ਪਿਛਲੀ ਵਾਰੀ ਵੀ ਦੱਸਿਆ ਸੀ, ਹੁਣ ਵੀ ਦੱਸ ਰਹੇ ਹਾਂ, ਅਵੋਕੈਡੋ ਤਾਂ ਉਹਨਾਂ ਨੇ ਡਾਈਟ ਦੇ ਵਿੱਚੋਂ ਛੱਡਣਾ ਹੀ ਨਹੀਂ।
ਠੀਕ ਹੈ
ਠੀਕ ਹੈ, ਇਹ ਡੇਲੀ ਉਹਨਾਂ ਨੇ ਇਨਟੇਕ ਕਰਨਾ, ਮੇਲ ਨੇ ਵੀ ਤੇ ਫੀਮੇਲ ਨੇ ਵੀ।
ਜੀ, ਜੀ,
ਮੇਲ ਵਾਸਤੇ ਪਿਛਲੀ ਵਾਰੀ ਆਪਾਂ ਡਰੈਗਨ ਫਰੂਟ ਦੱਸਿਆ ਸੀਗਾ, ਬਹੁਤ ਦਮ ਦਾ ਸਰ, ਤੇ ਹੁਣ ਆਪਾਂ ਦੱਸ ਰਹੇ ਹੈਗੇ ਫੀਮੇਲ ਦੀ ਐਂਡੋਮੈਟਰੀਅਮ ਵਾਸਤੇ ਐਵੋਕੈਡੋ ਤੇ ਨਾਲ ਸਰ ਇਹ ਐਪਲ ਤਾਂ ਉਹਨਾਂ ਨੇ ਰੈੱਡ ਪਰ ਜੂਸ ਪਿਛਲੀ ਵਾਰੀ ਗੱਲ ਕੀਤੀ ਸੀ, ਉਹਨਾਂ ਨੇ ਲਾਲ ਚੀਜ਼ਾਂ ਨੂੰ, ਕਹਿਣ ਦਾ ਭਾਵ ਹੈ ਕਿ ਰੰਗ ਬਰੰਗੀਆਂ ਚੀਜ਼ਾਂ।
ਹਾਂਜੀ
ਪਿਛਲੀ ਵਾਰੀ ਆਪਾਂ ਲਾਲ ਤੇ ਹਰੀ ਰੱਖੀ ਸੀ, ਹੁਣ ਵੀ ਮੈਂ ਲਾਲ ਹਰੀ ਦਾ ਕੰਬੀਨੇਸ਼ਨ ਰੱਖਿਆ।
ਹਾਂਜੀ, ਇਸ ਵਾਰ ਵੀ ਲਾਲ ਤੇ। ਠੀਕ।
ਮਤਲਬ ਉਹਨਾਂ ਨੇ ਫਲ ਫਰੂਟ ਵੀ ਰੰਗ ਬਰੰਗੇ ਹੀ ਪਸੰਦ ਕਰਨੇ ਆ ਸਰ।
ਅੱਛਾ, ਇਹ ਚਟਨੀ ਜਿਹੜੀ ਕਿਸ ਵੇਲੇ ਖਾਵਾਂਗੇ ਆਪਾਂ?
ਸਰ, ਇਹ ਖਾਣੇ ਦੇ ਨਾਲ ਜਿਹੜੇ ਵੇਲੇ ਮਰਜ਼ੀ, ਮਾਰਨਿੰਗ ਬ੍ਰੇਕਫਾਸਟ, ਲੰਚ, ਦੋ ਟਾਈਮ ਐਟਲੀਸਟ ਇਹਦਾ ਇਨਟੇਕ ਕਰਨ।
ਇਹ ਸੱਤ ਚੀਜ਼ਾਂ ਜਿਹੜੀਆਂ ਸੱਤ ਦਿਨਾਂ 'ਚ ਵੀ ਖੁਸ਼ਖਬਰੀ ਲਿਆ ਦਿੰਦੇ ਨੇ, ਤੁਸੀਂ ਕਹਿ ਰਹੇ ਹੋ।
ਸਰ, ਇਹ ਸੱਤ ਦਿਨ ਥੋੜਾ ਜਿਹਾ ਤੁਸੀਂ ਘੱਟ ਕਹਿ ਦਿੱਤੇ, ਕਿਉਂਕਿ ਸੱਤ ਦਿਨ ਆਫਟਰ ਆਲ, ਹਾਂ ਸ਼ੁਰੂ ਕਰਨ, ਪਰ ਇਸ ਨੂੰ ਮਹੀਨਾ, ਇੱਕ ਮਹੀਨੇ ਬਾਅਦ ਉਹਨਾਂ ਨੂੰ ਰਿਜ਼ਲਟ ਮਿਲ ਜਾਣਾ ਸਰ।
ਹਾਂਜੀ, ਠੀਕ, ਮਤਲਬ ਇੱਕ ਮਹੀਨਾ ਸੱਤ ਦਿਨ ਲਾ ਲਈਏ।
ਜਦੋਂ ਵੀ ਉਹਨਾਂ ਨੇ ਆਈਵੀਐਫ ਲਈ, ਬਿਲਕੁਲ ਹਾਂ, ਇੱਕ ਮਹੀਨਾ ਸੱਤ ਦਿਨ, ਬਿਲਕੁਲ ਸਹੀ ਕਿਹਾ। ਜਦੋਂ ਵੀ ਉਹਨਾਂ ਨੇ ਆਈਵੀਐਫ ਲਈ ਜਾਇਗੋਟ ਰਖਾਉਣਾ ਹੈ, ਮੰਨ ਲਓ ਉਹ ਪਹਿਲੀ ਵਾਰੀ ਹੀ, ਪਹਿਲੀ ਗੱਲ ਤਾਂ ਟਰਾਈ ਕਰਨ ਤੋਂ ਪਹਿਲੇ ਹੀ, ਆਈਵੀਐਫ ਕਰਾਉਣ ਤੋਂ ਪਹਿਲੇ ਹੀ ਉਹ ਇੱਕ ਵਾਰੀ ਮੈਨੂੰ ਕਾਲ ਜ਼ਰੂਰ ਕਰ ਲੈਣ ਸਰ। ਮੈਂ ਕੁਛ ਨਹੀਂ ਕਹਿਣਾ ਉਹਨਾਂ ਨੂੰ, ਸਿਰਫ ਉਹਨਾਂ ਨੂੰ ਡਾਈਟ ਹੀ ਐਡਵਾਈਸ ਕਰਨੀ ਹੈ, ਸਲਾਹ ਜ਼ਰੂਰ ਲੈ ਲੈਣ ਇੱਕ ਵਾਰੀ ਆਈਵੀਐਫ ਕਰਨ ਕਰਾਉਣ ਤੋਂ ਪਹਿਲੇ ਵੀ, ਬਸ।
ਠੀਕ ਹੈ, ਠੀਕ ਹੈ। ਫਾਇਦਾ ਕੀ ਹੋਊ ਤੁਹਾਡੇ ਨਾਲ ਗੱਲ ਕਰਨ ਦਾ?
ਸਰ, ਮੇਰੇ ਨਾਲ ਗੱਲ ਕਰਨ ਦਾ ਉਹਨਾਂ ਨੂੰ ਬੈਨੀਫਿਟ, ਜਿਹੜੇ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਹੈਗੀ ਹੈ ਨਾ, ਉਹ ਬੈਟਰ ਹੋ ਜਾਊਗੀ ਮੇਰੇ ਨਾਲ ਗੱਲ ਕਰਨ ਗੱਲ ਕਰਨ ਦੇ ਨਾਲ ਹੀ। ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਡਾਕਟਰ ਹਰਮੀਤਾ ਗੱਲਾਂ ਦੇ ਨਾਲ ਤੇ ਉਹਨਾਂ ਦਾ ਇੱਕ ਸਮਾਂ ਲੈ ਕੇ ਤੇ ਗੱਲਾਂ ਕਰਕੇ ਉਹਨਾਂ ਦੇ ਹੱਲ ਕਰ ਦਿੰਦੇ ਆ ਜੀ।
ਓਕੇ ਜੀ ਜੀ। ਅੱਛਾ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ ਜਿਹੜੇ ਕਹਿੰਦੇ ਨੇ ਸਾਡੇ ਕੋਲ ਆਹ ਸਾਰੀਆਂ ਚੀਜ਼ਾਂ ਦਾ ਅਸੀਂ ਕਰਕੇ ਦੇਖ ਲਈਆਂ ਨੇ, ਜਾਂ ਸਾਡੇ ਕੋਲ ਇਹ ਚੀਜ਼ਾਂ ਕਰਨ ਦਾ ਟਾਈਮ ਨਹੀਂ ਹੈ, ਸਾਡੀ ਜ਼ਿੰਦਗੀ ਇੰਨੀ ਬਿਜ਼ੀ ਹੋਈ ਹੋਈ ਹੈ? ਉਹਨਾਂ ਨੂੰ ਫਿਰ ਕੀ ਹੱਲ ਕਰਦੇ ਹੋ ਤੁਸੀਂ? ਬੰਦਿਆਂ ਦਾ ਕੀ ਹੱਲ ਕਰਦੇ ਹੋ, ਭੈਣਾਂ ਦਾ ਕੀ ਹੱਲ ਕਰਦੇ ਹੋ?
ਸਰ, ਫੀਮੇਲ ਵਾਸਤੇ ਜਿਨ੍ਹਾਂ ਦੀ ਐਂਡੋਮੈਟਰੀਅਮ ਦੀ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਆਪਾਂ ਦੇਣਾ ਸਰ ਇਹ you power ਯੋਗ। ਯੂਟਰਸ ਨੂੰ ਪਾਵਰ, ਮਤਲਬ ਬੱਚੇਦਾਨੀ ਦੀ ਪਰਤ ਨੂੰ ਤੇ ਬੱਚੇਦਾਨੀ ਨੂੰ ਸਪੈਸ਼ਲ ਇਹ you power ਯੋਗ ਨੇ ਹੀ ਫਾਇਦਾ ਦੇਣਾ।
ਆਮ ਖਾਧੀ ਜਾ ਸਕਦੀ ਹੈ?
ਸਰ, ਇਹ ਆਮ ਵੀ ਲੈ ਸਕਦੇ, ਕਿਉਂਕਿ ਹੁਣ ਆਪਾਂ ਤਾਂ ਨੈਚੁਰਲ ਆਈਵੀਐਫ ਕਰਨਾ ਨਾ ਸਰ, ਅਸੀਂ ਤੇ ਆਈਵੀਐਫ ਵੱਲ ਜਾਣਾ ਹੀ ਨਹੀਂ।
ਠੀਕ ਹੈ,
ਅਸੀਂ ਤਾਂ ਨੈਚੁਰਲ ਆਈਵੀਐਫ, ਮਤਲਬ ਘਰੇ ਖਾ ਪੀ ਕੇ ਅਸੀਂ ਆਪ ਹੀ ਆਈਵੀਐਫ ਕਰਨਾ, ਕਿਉਂਕਿ ਆਈਵੀਐਫ ਦਾ ਇੱਕ ਜਿਹੜਾ ਫੋਬੀਆ ਨਾ, ਦਿਮਾਗ ਤੇ ਇੰਨਾ ਪ੍ਰੈਸ਼ਰ ਚੜ ਗਿਆ ਹੋਇਆ, ਤਾਂ ਕਰਕੇ ਮੈਨੂੰ ਕੁਦਰਤੀ ਬੱਚਾ ਲੈਣ ਵਾਸਤੇ ਵੀ ਆਈਵੀਐਫ ਦੀ ਵਰਡਿੰਗ ਯੂਜ਼ ਕਰਨੀ ਪੈ ਰਹੀ ਹੈ ਕਿ ਪੇਸ਼ੈਂਟ ਨੂੰ ਲੱਗੇ ਵੀ ਹਾਂਜੀ, ਘਰੇ ਖਾ ਪੀ ਰਹੇ, ਇਹ ਵੀ ਆਈਵੀਐਫ ਹੈ।
ਠੀਕ ਹੈ, ਹੂੰ,
ਸਾਈਕੀ ਚੇਂਜ ਹੋਈ ਪਈ ਹੈ ਸਰ।
ਠੀਕ ਹੈ, ਠੀਕ ਹੈ,
ਤੇ ਨਾਲ ਸਰ ਉਹਨਾਂ ਨੇ ਇਨਟੇਕ ਕਰਨਾ ਹੈ ਸੋਮਿਆ ਘਿਓ।
ਅੱਛਾ ਜੀ,
ਸੋਮਿਆ ਘਿਓ ਦੇ ਬਹੁਤ ਫਾਇਦੇ ਆ ਸਰ। ਇਹਨੇ ਕੀ ਕਰਨਾ? ਇਹਨੇ ਬੱਚੇਦਾਨੀ ਦੀ ਲਾਈਨਿੰਗ ਦਾ ਪੀਐਚ ਲੈਵਲ ਮੇਨਟੇਨ ਕਰਨਾ, ਲੁਬਰੀਕੇਸ਼ਨ ਮੇਨਟੇਨ ਕਰਨੀ ਹੈ।
ਓਕੇ, ਠੀਕ ਹੈ, ਖੁਸ਼ਕੀ ਨਹੀਂ ਪੈਣ ਦੇਣੀ ਅੰਦਰ।
ਜੋ ਆਈਵੀਐਫ ਵੀ ਲੈ ਰਹੀ ਹੈ, ਖੁਸ਼ਕੀ ਨਹੀਂ ਪੈਂ ਜੇ ਖੁਸ਼ਕੀ ਨਹੀਂ ਪਏਗੀ, ਲੁਬਰੀਕੇਸ਼ਨ ਤੇ ਪੀਐਚ ਲੈਵਲ ਯੂਟਰਸ ਦਾ ਵਧੀਆ ਰਹੇਗਾ, ਤਾਂ ਉਹਨਾਂ ਦਾ ਜਿਹੜੀ ਐਂਡੋਮੈਟਰੀਅਮ ਹੈ ਨਾ, ਉਸ ਜਲਦੀ ਠੀਕ ਹੋਏਗੀ।
ਓਕੇ ਜੀ ਜੀ,
ਠੀਕ ਹੈ। ਤੇ ਹੁਣ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਹੀ ਵੀਕਨੈਸ ਰਹਿੰਦੀ ਹੈਗੀ ਹੈ, ਤਾਂ ਉਹ ਉਹਦੇ ਵਾਸਤੇ ਇਹ ਵੀਕੋਨਿਲ ਕੈਪਸੂਲ ਓਵਰਆਲ ਸੋਲੂਸ਼ਨ ਹੈ ਸਰ।
ਠੀਕ ਹੈ,
ਵੀਕੋਨਿਲ ਓਵਰਆਲ ਸੋਲੂਸ਼ਨ ਤਾਕਤ ਵਾਸਤੇ, ਤੇ ਉਹਨਾਂ ਨੇ ਐਫਰੋ ਨੂੰ ਨਾਲ ਯੂਜ਼ ਕਰਨਾ, ਐਫਰੋ ਨਾਲ ਇਨਟੇਕ ਕਰਨਗੇ ਸਰ ਉਹ।
ਠੀਕ ਹੈ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਠੀਕ ਹੈ ਜੀ।
ਸੋ ਇਹ ਸਨ senior nursing officer Harmeet Kaur ji, ਜਿਨ੍ਹਾਂ ਨੇ ਬੜੀ ਬਾਰੀਕੀ ਨਾਲ ਔਰ ਬੜੇ ਦੇਸੀ ਢੰਗ ਨਾਲ ਅੱਜ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚੇਦਾਨੀ ਦੀ ਜਿਹੜੀ ਪਰਤ ਹੈਗੀ ਹੈ ਉਹਦਾ ਕੀ ਕੰਮ ਹੁੰਦਾ ਹੈ। ਜੇਕਰ ਉਹ ਪਰਤ ਤੁਹਾਡੀ ਠੀਕ ਨਹੀਂ ਹੈ ਤਾਂ ਤੁਹਾਡਾ ਜਿਹੜਾ ਆਈਵੀਐਫ ਜਿਹੜਾ ਤੁਸੀਂ ਕਰਵਾਉਣ ਬਾਬਤ ਸੋਚ ਰਹੇ ਹੋ ਉਹ ਵੀ ਕਾਫੀ ਹੱਦ ਤੱਕ ਠੀਕ ਨਹੀਂ ਹੋ ਸਕਦਾ। ਕੋਈ ਨਾ ਕੋਈ ਦਿੱਕਤਾਂ, ਪਰੇਸ਼ਾਨੀਆਂ, ਹਰਡਲਸ ਉਹਦੇ ਵਿੱਚ ਆਉਣੀਆਂ ਜ਼ਰੂਰ ਨੇ। ਪਰ ਨਾਲ ਹੀ ਉਹਨਾਂ ਨੇ ਕੁਦਰਤੀ ਆਈਵੀਐਫ, ਇਹ ਸੱਤ ਚੀਜ਼ਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾਈਆਂ ਨੇ, ਬਦਾਮ ਹੋ ਗਏ, ਅੰਜੀਰ ਹੋ ਗਿਆ, ਬਲੂਬੈਰੀ ਹੋ ਗਈ, ਮੁਨੱਕਾ ਹੋ ਗਏ, ਪੰਪਕਿਨ ਸੀਡ ਹੋ ਗਏ, ਸਨਫਲਾਵਰਸ ਹੋ ਗਏ, ਇਹ ਉਹ ਸੱਤ ਚੀਜ਼ਾਂ ਹੈਗੀਆਂ ਜਿਹੜੀਆਂ ਇੱਕ ਮਹੀਨੇ ਸੱਤ ਦਿਨ ਦੇ ਵਿੱਚ ਮੈਮ ਦਾ ਕਹਿਣਾ ਕਿ ਤੁਹਾਡਾ ਘਰ ਜਿਹੜਾ ਤੁਹਾਡਾ ਵਿਹੜਾ ਹੈਗਾ ਉਹ ਖੁਸ਼ੀਆਂ ਨਾਲ ਭਰ ਸਕਦੇ ਨੇ। ਪਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ, ਕੋਈ ਤੁਸੀਂ ਗੱਲਬਾਤ ਕਰਨੀ ਹੈ, ਆਪਣੀ ਨਿੱਜੀ ਤੌਰ 'ਤੇ ਵੀ ਮੈਡਮ ਨਾਲ ਕੋਈ ਗੱਲ ਕਰਨੀ ਹੈ, ਜਿਹੜੀ ਗੱਲ ਅਸੀਂ ਸਹੁਰਿਆਂ ਨਾਲ, ਸਹੁਰਾ ਪਰਿਵਾਰ ਨਾਲ ਨਹੀਂ ਸਾਂਝੀ ਕਰ ਸਕਦੇ, ਆਪਣੇ ਘਰ ਦੇ ਨਾਲ ਨਹੀਂ ਸਾਂਝੀ ਕਰ ਸਕਦੇ, ਜਾਂ ਫਿਰ ਜਿਹੜੇ ਸਾਡੇ ਭਰਾ ਹੈਗੇ ਨੇ ਉਹ ਆਪਣੀ ਈਵਨ ਕਿ ਵਾਈਫ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਸਾਂਝੀਆਂ ਕਰ ਸਕਦੇ, ਤਾਂ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ। ਗੱਲਬਾਤ ਕਰਕੇ ਆਪਣਾ ਦਿੱਕਤ, ਆਪਣੀ ਪਰੇਸ਼ਾਨੀ ਦਾ ਸੋਲਿਊਸ਼ਨ ਲੈ ਸਕਦੇ ਹੋ। ਇੱਦਾਂ ਦੇ ਨੁਸਖੇ ਫਾਰਮੂਲੇ ਉਹਨਾਂ ਕੋਲੋਂ ਲੈ ਸਕਦੇ ਹੋ। ਉਹਨਾਂ ਨੇ ਬਹੁਤ ਸਾਰੇ ਆਪਣੇ ਮੰਤਰ ਵੀ, ਆਪਣੇ ਨੁਸਖੇ ਵੀ ਬਣਾਏ ਹੋਏ ਨੇ, ਉਹਨਾਂ ਦਾ ਵੀ ਫਾਇਦਾ ਤੁਸੀਂ ਲੈ ਸਕਦੇ ਹੋ। ਅੱਛਾ ਮੈਮ, ਜੇਕਰ ਕਿਸੇ ਨੇ ਪਰਸਨਲ ਵਨ ਟੂ ਵਨ ਮਿਲਣਾ ਹੋਵੇ ਤੁਹਾਡੇ ਨਾਲ ਤੇ ਕੀ ਰਾਬਤਾ ਕਿਵੇਂ ਕੀਤਾ ਜਾ ਸਕਦਾ ਹੈ, ਮਿਲ ਕਿਵੇਂ ਸਕਦੇ ਹੋ ਤੁਸੀਂ?
ਸਰ, ਮੋਹਾਲੀ ਕਲੀਨਿਕ ਆਪਣਾ, ਫੇਜ਼ ਦਸ, ਸੈਕਟਰ ਚੁਰਾਸੀ। ਬਾਕੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈ। ਤੇ ਜੇ ਮੇਰੇ ਪੇਸ਼ੈਂਟ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬੈਠੇ ਹੈ, ਤਾਂ ਵੀ ਸਾਡੀ ਜਿਹੜੀ ਫਾਰਮੂਲੇਸ਼ਨ ਹੈਗੀ, ਅਸੀਂ ਉਹਨਾਂ ਨੂੰ ਬਾਹਰ ਵੀ ਸ਼ਿਪ ਕਰ ਦਿੰਦੇ ਹਾਂ ਸਰ।
ਜੀ ਬਹੁਤ ਬਹੁਤ ਸ਼ੁਕਰੀਆ। ਸੋ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਇਸ ਵੇਲੇ ਆਈਵੀਐਫ ਦਾ ਪ੍ਰੋਗਰਾਮ ਬਣਾਈ ਬੈਠੇ ਨੇ, ਟਾਈਮ ਲੈ ਚੁੱਕੇ ਨੇ, ਡਾਕਟਰਾਂ ਨੇ ਕਿਹਾ ਵੀ ਥੋੜਾ ਹੋਰ ਸਿਹਤ ਨੂੰ ਅਸੀਂ ਕਹਿ ਲਈਏ ਕਿ ਤੰਦਰੁਸਤੀ ਵਾਲੇ ਪਾਸੇ ਨੂੰ ਲੈ ਕੇ ਆਓ। ਤਾਂ ਉਸ ਦੌਰਾਨ ਆਪਣਾ ਕਾਮਯਾਬ ਆਈਵੀਐਫ ਕਰਵਾਉਣ ਲਈ ਜਾਂ ਫਿਰ ਕੁਦਰਤੀ ਆਈਵੀਐਫ ਕਰਵਾਉਣ ਵਾਸਤੇ ਜਿਹੜੇ ਤਿਆਰ ਬੈਠੇ ਨੇ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲਣ ਲਈ ਕਾਫੀ ਹੋ ਸਕਦਾ ਹੈ। ਧੰਨਵਾਦ।